ਲੀਡਰ ਹਮੇਸ਼ਾ ਸਮਾਜ ਦਾ ਆਇਨਾ ਹੁੰਦੇ ਆ, ਲੀਡਰ ਹਮੇਸ਼ਾ ਮਾਂ-ਬਾਪ ਤੋਂ ਵੱਧ ਦਰਜਾ ਰੱਖਦੇ ਆ। ਪਰ ਬੜੇ ਅਫਸੋਸ ਦੀ ਗੱਲ ਆ ਕਿ ਮੈਨੂੰ ਉਹ ਕਾਂਗਰਸ ਪਾਰਟੀ ਜਿਹੜੀ ਹਮੇਸ਼ਾ ਦਮ ਭਰਦੀ ਆਈ ਆ ਕਿ ਅਸੀਂ ਮੁਲਕ ਦੀ ਆਜ਼ਾਦੀ 'ਤੇ ਬੜਾ ਵੱਡਾ ਯੋਗਦਾਨ ਪਾਇਆ, ਅੱਜ ਉਸ ਕਾਂਗਰਸ ਪਾਰਟੀ ਦੇ ਲੀਡਰ ਪੰਜਾਬ ਦੀ ਆਵਾਮ ਨੂੰ ਕਿੱਦਾਂ ਅਪਮਾਨਿਤ ਕਰ ਰਹੇ ਆ, ਇਹ ਆਏ ਦਿਨ ਦੇਖਣ ਨੂੰ ਮਿਲ ਰਿਹਾ ਵਾ। ਕਦੀ ਰਾਜਾ ਵੜਿੰਗ, ਕਦੀ ਖਹਿਰਾ ਤੇ ਹੁਣ ਪ੍ਰਤਾਪ ਸਿੰਘ ਬਾਜਵਾ ਹਮੇਸ਼ਾ ਦਲਿਤਾਂ ਨੂੰ ਆਪਣੇ ਨਿਸ਼ਾਨੇ ਤੇ ਰੱਖਦੇ ਆ। ਮੈਨੂੰ ਸਮਝ ਨਹੀਂ ਆਉਂਦਾ ਕਿ ਕਿਸ ਗੱਲ ਦਾ ਫਤੂਰ ਇਹਨਾਂ ਨੂੰ ਆ। ਹੁਣ ਕੋਈ ਰਾਜਸ਼ਾਹੀ ਨਹੀਂ ਚੱਲਦੀ, ਲੋਕਾਂ ਦਾ ਰਾਜ ਆ ਤੇ ਲੋਕਾਂ ਦੁਆਰਾ ਚੁਣੇ ਗਏ ਇਹ ਲੀਡਰ ਲੋਕ ਨੇ। ਔਰ ਇਹ ਅੱਜ ਇਸ ਫਤੂਰ 'ਚ ਘੁੰਮ ਰਹੇ ਨੇ ਕਿ ਜਦੋਂ ਮਰਜ਼ੀ ਜੋ ਮੂੰਹ 'ਚ ਬੋਲ ਦਈਏ ਤੇ ਲੋਕਾਂ ਦਾ ਅਪਮਾਨ ਜਿਹੜੇ ਪੰਜਾਬ ਦੀ ਜਨਤਾ ਬਰਦਾਸ਼ਤ ਕਰੇਗੀ, ਉਹ ਕਦੀ ਨਹੀਂ ਇਦਾਂ ਹੋਵੇਗਾ। ਅਸੀਂ ਪੰਜਾਬ ਦੀ ਜਨਤਾ ਦੇ ਨਾਲ ਖੜੇ ਹਾਂ, ਉਹਨਾਂ ਦੇ ਮਾਨ ਸਨਮਾਨ ਲਈ ਹਮੇਸ਼ਾ ਲੜਦੇ ਰਵਾਂਗੇ। ਪ੍ਰਤਾਪ ਸਿੰਘ ਬਾਜਵਾ ਨੂੰ ਜਿਹੜਾ ਉਹਨਾਂ ਨੇ ਸਾਡੇ ਮਾਨਯੋਗ ਈਟੀਓ ਸਾਹਿਬ ਦੇ ਖਿਲਾਫ ਅ- ਅਭੱਦਰ ਸ਼ਬਦਾਵਲੀ ਯੂਜ਼ ਕੀਤੀ ਆ, ਜਿਹੜੇ ਗਲਤ ਸ਼ਬਦ ਯੂਜ਼ ਕੀਤੇ ਉਹਨਾਂ ਦੇ ਬਜ਼ੁਰਗਾਂ ਦੇ ਬਾਰੇ, ਉਹ ਤੇ ਮਾਫੀ ਮੰਗੇ, ਪੰਜਾਬ ਦੀ ਸਮੁੱਚੀ ਆਵਾਮ ਤੋਂ ਮਾਫੀ ਮੰਗੇ ਅਗਰ ਉਹ ਜਨਤਕ ਲੀਡਰ ਹੈਗਾ ਵਾ। ਮੈਂ ਸਮਝਦਾ ਇਹੋ ਜਿਹੇ ਲੀਡਰਾਂ ਦਾ ਸਮਾਜ ਦੇ ਵਿੱਚ ਕੋਈ ਸਥਾਨ ਨਹੀਂ ਹੈਗਾ ਜਿਹੜਾ ਸਮਾਜ ਨੂੰ ਅਪਮਾਨਿਤ ਕਰਦੇ ਹੋਣ।
ਸਿਆਣੇ ਬਜ਼ੁਰਗਾਂ ਨੇ ਹਮੇਸ਼ਾ ਤੋਂ ਕਿਹਾ ਆ ਕਿ ਕੋਈ ਵੀ ਕੰਮ ਛੋਟਾ ਵੱਡਾ ਨਹੀਂ ਹੈਗਾ। ਇਹ ਜਦੋਂ ਖੁਸ਼ੀ ਦੇ ਮੌਕੇ ਤੇ ਜਿਹੜਾ ਕਿ ਬੈਂਡ ਬਾਜੇ ਦਾ ਜਿਹੜਾ ਕੰਮ ਕੀਤਾ ਜਾਂਦਾ ਸੀਗਾ, ਅੱਜ ਰੋਸ ਪ੍ਰਦਰਸ਼ਨ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੀ ਸਮੂਹ ਲੀਡਰਸ਼ਿਪ ਇਕੱਠੀ ਹੋਈ ਹੈਗੀ ਆ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਨੇ ਜਿਹੜਾ ਕਿ ਈਟੀਓ ਸਾਹਿਬ ਦੇ ਲਈ ਲੋਕਾਂ ਦੁਆਰਾ ਚੁਣੇ ਗਏ ਨੁਮਾਇੰਦੇ ਦੇ ਲਈ ਐਸੀ ਭੱਦੀ ਸ਼ਬਦਾਵਲੀ ਵਰਤੀ ਹੈ ਕਿ ਜਿਹਦੇ ਵਿੱਚ ਆਮ ਆਦਮੀ ਪਾਰਟੀ ਡਟ ਕੇ ਖੜੀ ਹੈ। ਦਲਿਤਾਂ ਦੇ ਨਾਲ ਕੋਈ ਵੀ ਅਗਰ ਗਲਤ ਸ਼ਬਦਾਵਲੀ ਵਰਤੂਗਾ ਜਾਂ ਕੋਈ ਵੀ ਉਹਨਾਂ ਧੱਕਾਸ਼ਾਹੀ ਕਰਨ ਦੀ ਕੋਸ਼ਿਸ਼ ਕਰੂਗਾ, ਪਰ ਇਹ ਸਮਾਜ ਦੇ ਵਿੱਚ ਉਹਨਾਂ ਨੂੰ ਕੋਈ ਬੇਇੱਜ਼ਤ ਕਰਨ ਦੀ ਕੋਸ਼ਿਸ਼ ਕਰੂਗਾ, ਤੇ ਹਮੇਸ਼ਾ ਹੀ ਆਮ ਆਦਮੀ ਪਾਰਟੀ ਉਹਨਾਂ ਲੋਕਾਂ ਦੇ ਨਾਲ ਖੜੀ ਹੈਗੀ। ਅੱਜ ਰੋਸ ਪ੍ਰਦਰਸ਼ਨ ਦੇ ਵਿੱਚ ਅਸੀਂ ਖੜੇ ਹੈਗੇ ਆ। ਪ੍ਰਤਾਪ ਸਿੰਘ ਬਾਜਵਾ ਸਮੂਹ ਜਿਹੜੀ ਕਿ ਪੰਜਾਬ ਦੇ ਵਾਸੀਆਂ ਤੋਂ ਮਾਫੀ ਮੰਗੇ ਤਾਂ ਕਿ ਉਹ ਕਹੇ ਕਿ ਮੇਰੇ ਤੋਂ ਗਲਤੀ ਹੋ ਗਈ ਹੈ ਕਿ ਮੈਂ ਲੋਕਾਂ ਦੁਆਰਾ ਚੁਣੇ ਹੋਏ ਨੁਮਾਇੰਦੇ ਵੱਲੋਂ ਪੰਜਾਬ ਦੇ ਮੰਤਰੀ ਸਾਹਿਬ ਵੱਲੋਂ ਜਿਹੜਾ ਕਿ ਉਹਨਾਂ ਨੇ ਗਲਤ ਲਫ਼ਜ਼ ਯੂਜ਼ ਕੀਤੇ ਹੈਗੇ ਆ, ਇਹ ਬਹੁਤ ਗਲਤ ਗੱਲ ਹੈਗੀ ਆ। ਇਹਦੀ ਪੁਰਜ਼ੋਰ ਮੈਂ ਨਿਖੇਧੀ ਕਰਦਾ ਹੈਗਾ। ਉਹਨਾਂ ਨੇ ਕਿਹਾ ਕਿ ਇਹਨਾਂ ਦਾ ਮੈਂ ਕੱਲੇ ਕੱਲੇ ਦਾ ਬੈਂਡ ਵਜਾਊਂਗਾ। ਉਹਨਾਂ ਨੂੰ ਪਤਾ ਸੀ ਉਹਨਾਂ ਨੇ ਕਿਸੇ ਹੋਰ ਬੰਦੇ ਲਈ ਕਾਹਤੇ ਨਹੀਂ ਇਹ ਲਫ਼ਜ਼ ਯੂਜ਼ ਕੀਤੇ। ਉਹਨਾਂ ਨੇ ਗੱਲ ਤਾਂ ਹੀ ਯੂਜ਼ ਕੀਤੀ ਕਿਉਂਕਿ ਉਹਨਾਂ ਦੇ ਜਿਹੜੇ ਬਜ਼ੁਰਗ ਸੀਗੇ ਉਹ ਬੈਂਡ ਬਾਜੇ ਦਾ ਕੰਮ ਕਰਦੇ ਸੀ। ਪੰਜਾਬ ਦੇ ਲੋਕ ਉਹਨਾਂ ਲਈ ਡਟ ਕੇ ਜਦੋਂ ਉਹਨਾਂ ਦੇ ਵਿਰੁੱਧ ਖੜੇ ਆ ਤੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਕਿਹੜਾ ਲਫ਼ਜ਼ ਉਹਨਾਂ ਨੇ ਸਹੀ ਬੋਲਿਆ, ਕਿਹੜਾ ਲਫ਼ਜ਼ ਉਹਨਾਂ ਨੇ ਗਲਤ ਬੋਲਿਆ। ਜਦੋਂ ਜਦੋਂ ਕਿਸੇ ਦਲਿਤ ਸਮਾਜ ਦੇ ਕਿਸੇ ਵੀ ਭਰਾ ਦੇ ਖਿਲਾਫ ਬੋਲਿਆ ਜਾਊਗਾ ਤੇ ਇੱਦਾਂ ਆਮ ਆਦਮੀ ਪਾਰਟੀ ਪੰਜਾਬ ਦੇ ਲੋਕ ਹਮੇਸ਼ਾ ਉਹਨਾਂ ਦੇ ਹਿੱਤ ਲਈ ਖੜੇ ਹੋਏ।